ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਫਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਫਟਕਰੀ ਦਾ ਇਹ ਉਪਾਅ ਕਰਨ ਦੇ ਨਾਲ ਫਟਕਰੀ ਨੂੰ ਆਪਣੇ ਘਰ ਦੇ ਵਿੱਚ ਇੱਕ ਅਜਾਈ ਜਗ੍ਹਾ ਤੇ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਰੱਖ ਦੇਣਾ ਤੁਹਾਡੇ ਦੁਸ਼ਮਣ ਜੋ ਕਿ ਤੁਹਾਨੂੰ ਕਾਫੀ ਲੰਮੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਹੇ ਸੀ ਉਹ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ ਉਹਨਾਂ ਦਾ ਕੀਤਾ ਕਰਵਾਇਆ ਤੁਹਾਡੇ ਤੇ ਅਸਰ ਨਹੀਂ ਕਰੇਗਾ ਜਦੋਂ ਤੁਸੀਂ ਫਟਕਰੀ ਦੇ ਟੁਕੜੇ ਦੇ ਨਾਲ ਛੋਟੇ ਜਿਹੇ ਟੁਕੜੇ ਨਾਲ ਇਹ ਉਪਾਗ ਕਰ ਲਿਆ ਤਾਂ ਤੁਹਾਡੇ ਦੁਸ਼ਮਣ ਦੀ ਕਮਰ ਟੁੱਟ ਜਾਵੇਗੀ ਉਹ ਕਦੇ ਵੀ ਤੁਹਾਡੇ ਦੇ ਕੁਝ ਵੀ ਕਰਵਾਉਣ ਦੇ ਬਾਰੇ ਸੋਚੇਗਾ ਨਹੀਂ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ ਇਸੇ ਹੀ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਦਾ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਜਾਂ ਫਿਰ ਤੁਹਾਡੀ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਘਰ ਪਰਿਵਾਰ ਦੇ ਉੱਪਰ ਤੁਹਾਡੇ ਕਾਰੋਬਾਰ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਕੀਤਾ ਕਰਵਾਇਆ ਤਾਂ ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਤੁਹਾਡੀਆਂ ਦੂਰ ਹੋ ਜਾਣਗੀਆਂ ਜਦੋਂ ਤੁਸੀਂ ਫਟਕਰੀ ਦਾ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਉਹ ਪਾਣ ਜਿੱਥੇ ਤੁਹਾਡਾ ਵਪਾਰ ਚੱਲਦਾ ਜਾਂ ਕੋਈ ਕਾਰੋਬਾਰ ਚੱਲਦਾ ਜਾਂ ਤੁਹਾਡੀ ਕੋਈ ਸ਼ਾਪ ਹੈ ਉੱਥੇ ਵੀ ਇਸ ਪਾਣ ਦੱਸੇ ਜ਼ਰੂਰ ਕਰੋ ਜੇਕਰ ਤੁਹਾਡਾ ਕੋਈ ਵਪਾਰ ਤੁਹਾਡਾ ਕਾਰੋਬਾਰ ਨਹੀਂ ਚੱਲਦਾ ਕਹਿਣ ਤੋਂ ਭਾਵ ਕਿ ਤੁਹਾਡੀ ਕੋਈ ਸ਼ਾਪ ਵਗੈਰਾ ਨਹੀਂ ਹੈ ਤਾਂ ਤੁਸੀਂ ਇਸ ਸੁਪਾਣਾ ਆਪਣੇ ਘਰ ਵਿੱਚ ਜ਼ਰੂਰ ਕਰੋ ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਕਿ ਅਚਾਨਕ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਦੁਰਘਟਨਾ ਹੋਣੀ ਸ਼ੁਰੂ ਹੋ ਜਾਂਦੀ ਹੈ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਦੇ ਵਿੱਚ ਉਹਨਾਂ ਦੀ ਸਿਹਤ ਜਿਹੜੀ ਉਹ ਅਚਾਨਕ ਵਿਗੜਨੇ ਸ਼ੁਰੂ ਹੋ ਜਾਂਦੀ ਹੈ ਜਿਵੇਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਅਚਾਨਕ ਬਿਮਾਰ ਹੋ ਜਾਂਦਾ ਹੈ ਇਸ ਤਰ੍ਹਾਂ ਸਿਹਤ ਖਰਾਬ ਚੱਲਣ ਦੇ ਨਾਲ ਨਾਲ ਤੁਹਾਡੇ ਘਰ ਦੇ ਜਿਹੜੇ ਫੈਮਿਲੀ ਮੈਂਬਰ ਹਨ ਉਹਨਾਂ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ ਕਿ ਅਕਸਰ ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਬਹੁਤ ਵਾਰ ਇਨ੍ਹਾਂ ਘਟਨਾਵਾਂ ਦੇ ਪਿੱਛੇ ਸਾਡੇ ਜਿਹੜੇ ਦੁਸ਼ਮਣ ਹਨ ਉਹਨਾਂ ਦਾ ਹੱਥ ਹੁੰਦਾ ਹੈ ਚਾਹੇ ਤਾਂ ਗੁਪਤ ਹੋਣ ਚਾਹੇ ਉਹ ਸਾਹਮਣੇ ਤੋਂ ਹੋਣ ਉਹ ਕਿਸੇ ਨਾ ਕਿਸੇ ਹੱਲਪ ਦੇ ਨਾਲ ਸਾਡੇ ਉੱਪਰ ਤਾੰਤ੍ਰਿਕ ਕ੍ਰਿਆਵਾਂ ਕਰਵਾਉਂਦੇ ਹਨ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਨ ਤੁਹਾਡੇ ਉੱਪਰ ਤੰਤਰ ਮੰਤਰ ਕਰਵਾਉਂਦੇ ਹਨ ਬਹੁਤ ਵਾਰ ਉਹ ਇੰਨੀ ਜ਼ਿਆਦਾ ਬੁਰੀ ਨਜ਼ਰ ਤੁਹਾਡੇ ਤੇ ਪਾਉਂਦੇ ਹਨ ਇਨੇ ਜ਼ਿਆਦਾ ਤੁਹਾਡੇ ਪਰਿਵਾਰ ਨੂੰ ਪੂਰੀ ਨਜ਼ਰ ਲੱਗ ਜਾਂਦੀ ਹੈ ਜਿਸ ਤੇ ਚਲਦੇ ਹੋਏ ਤੁਹਾਡੀ ਘਰ ਦੇ ਵਿੱਚ ਹਰ ਤਰਫ ਤੋਂ ਹਰ ਤਰੀਕੇ ਦੇ ਨਾਲ ਬਰੁਪਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ ਇਸ ਤਰੀਕੇ ਨਾਲ ਹੁੰਦਾ ਕੀ ਹੈ ਕਿ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ ਸਾਡੀ ਫੈਮਿਲੀ ਮੈਂਬਰ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਨਹੀਂ ਹੁੰਦੀ ਸਾਡੇ ਕਾਰੋਬਾਰ ਵੀ ਵਿਗੜਨੇ ਸ਼ੁਰੂ ਹੋ ਜਾਂਦੇ ਹਨ ਕਹਿੰਦੇ ਭਾਵ ਕਿ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਇਹ ਸਾਰੀਆਂ ਪ੍ਰੋਬਲਮ ਦਾ ਇੱਕੋ ਹੱਲ ਹੈ ਜੋ ਕਿ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ ਇਹ ਉਪਾਅ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ ਇਸ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਸ ਤਰੀਕੇ ਨਾਲ ਤੇ ਕਿਵੇਂ ਕਰਨਾ ਹੈ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਸੰਗਤ ਇਸ ਤਰੀਕੇ ਨਾਲ ਜੇਕਰ ਤੁਹਾਡਾ ਪੈਸਾ ਬਰਬਾਦ ਹੋ ਰਿਹਾ ਹੈ ਤੁਹਾਨੂੰ ਸਫਲਤਾ ਪ੍ਰਾਪਤ ਨਹੀਂ ਹੋ ਰਹੀ ਤਾਂ ਜੇਕਰ ਅਸੀਂ ਫਟਕਰੀ ਦਾ ਇਹ ਪਾਅ ਕਰਾਂਗੇ ਤਾਂ ਫਟਕਰੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਹਨ ਉਹਨਾਂ ਨੂੰ ਆਪਣੇ ਅੰਦਰ ਸੋਖ ਲਵੇਗੀ ਤੇ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਇਸ ਦੇ ਨਾਲ-ਨਾਲ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਂਦੇ ਰਸਤੇ ਹਨ ਉਹ ਬੰਦ ਹੋ ਚੁੱਕੇ ਹਨ ਤਾਂ ਤੁਹਾਡੇ ਘਰ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਖੋਲ ਜਾਣਗੇ ਜਿਵੇਂ ਹੀ ਤੁਹਾਡੇ ਘਰ ਦੇ ਵਿੱਚ ਤਜੋਰੀ ਖਾਲੀ ਹੋ ਚੁੱਕੀ ਸੀ ਤੁਹਾਡੇ ਘਰ ਦੀ ਤਜੋਰੀ ਭਰਨੇ ਸ਼ੁਰੂ ਹੋ ਜਾਵੇਗੀ ਇਸੇ ਹੀ ਤਰ੍ਹਾਂ ਜਦੋਂ ਮੈਂ ਤੁਸੇ ਸੁਪਾਵਣੋਂ ਕਰ ਲੈ ਨਹੀਂ ਤੁਸੇ ਜਾਣਾ ਹੈ ਲੈਣਾ ਹੈ ਇੱਕ ਫਿਟਕਰੀ ਦਾ ਛੋਟਾ ਜਿਹਾ ਟੁਕੜਾ ਤੇ ਉਹ ਫਿਟਕਰੀ ਦਾ ਟੁਕੜਾ ਲੈ ਕੇ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਤੁਸੀਂ ਫੈਮਿਲੀ ਮੈਂਬਰ ਹੋ ਇਸ ਫਟਕਰੀ ਦੇ ਟੁਕੜੇ ਨੂੰ ਤੁਸੀਂ ਆਪਣੀ ਫੈਮਲੀ ਮੈਂਬਰ ਜਿੰਨੇ ਵੀ ਹਨ ਉਹਨਾਂ ਦੇ ਸਿਰ ਦੇ ਉੱਤੋਂ 7 ਵਾਰ ਵਾਰ ਲੈਣਾ ਹੈ। ਬਾਅਦ ਵਿੱਚ ਇਸ ਫਟਕਰੀ ਦੇ ਟੁਕੜੇ ਨੂੰ ਆਪਣੇ ਹੱਥ ਵਿੱਚ ਲੈ ਕੇ ਜਿੰਨਾ ਵੀ ਤੁਹਾਡਾ ਘਰ ਬਣਿਆ ਹੋਇਆ ਜਿੰਨੇ ਵੀ ਕਮਰੇ ਹਨ, ਜਿੰਨੇ ਵੀ ਕੋਨੇ ਹਨ, ਹਰ ਇੱਕ ਕੋਨੇ ਦੇ ਵਿੱਚ, ਹਰ ਜਗ੍ਹਾ ਤੁਸੀਂ ਫਟਕਰੀ ਦਾ ਟੁਕੜਾ ਲੈ ਕੇ ਘੁੰਮਣਾ ਹੈ। ਇਸ ਤਰੀਕੇ ਨਾਲ ਜਿੰਨਾ ਵੀ ਇਸ ਤਰੀਕੇ ਦੇ ਨਾਲ ਜਿੰਨੇ ਵੀ ਬਾਲਕੋਨੀ ਬਣੀ ਹੋਈ ਹੈ, ਜੋ ਵੀ ਤੁਹਾਡਾ ਘਰ ਬਣਿਆ ਹੋਇਆ ਹੈ ਹਰ ਇੱਕ ਜਗ੍ਹਾ ਤੇ ਫਟਕਰੀ ਦਾ ਟੁਕੜਾ ਲੈ ਕੇ ਤੁਸੀਂ ਇੱਕ ਚੱਕਰ ਲਗਾ ਦੇਣਾ ਹੈ ਚੱਕਰ ਲਗਾਉਂਦੇ ਸਮੇਂ ਤੁਸੀਂ ਇਹ ਬੋਲਣਾ ਹੈ ਕਿ ਜਿੰਨੇ ਵੀ ਤੁਹਾਡੇ ਘਰ ਵਿੱਚ ਘਰ ਦੇ ਵਿੱਚ ਨજર ਦੋਸ਼ ਨਕਾਰਾਤਮਿਕ ਊਰਜਾ ਤਾੰਤ੍ਰਿਕ ਕਰਿਆਵਾ ਹੋਈਆਂ ਨੇ ਜਾਂ ਫਿਰ ਕੋਈ ਵੀ ਬਲੈਕ ਮੈਜਿਕ ਕਿਸੇ ਤਰ੍ਹਾਂ ਦਾ ਕਰਵਾਇਆ ਹੈ ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਹਨ ਤੁਹਾਡੀਆਂ ਦੂਰ ਹੋ ਜਾਣ ਇਸ ਤਰੀਕੇ ਨਾਲ ਤੁਸੀਂ ਬੋਲਦੇ ਜਾਣਾ ਹੈ ਤੇ ਹੌਲੀ-ਹੌਲੀ ਆਪਣੇ ਮਨ ਵਿੱਚ ਉੱਚੀ ਬੋਲਣਾ ਤੇ ਫਟਕਰੀ ਦੇ ਟੁਕੜੇ ਦੇ ਨਾਲ ਕਾਰ ਵਿੱਚ ਤੁਸੀਂ ਇੱਕ ਚੱਕਰ ਲਗਾ ਦੇਣਾ ਤੁਸੀਂ ਇਸ ਤਰੀਕੇ ਨਾਲ ਬੋਲਣਾ ਕਿ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ ਮੁਸ਼ਕਲ ਨੇ ਉਹ ਸਭ ਇਸ ਫਟਕਰੀ ਦੇ ਟੁਕੜੇ ਵਿੱਚ ਆ ਜਾਣ ਇਸ ਤਰੀਕੇ ਨਾਲ ਤੁਸੀਂ ਹਰੇਕ ਜਗ੍ਹਾ ਤੇ ਆਪਣੇ ਘਾੜ ਦੇ ਵਿੱਚ ਇੱਕ ਚੱਕਰ ਲਗਾ ਲਵੋ ਤੇ ਲਗਾਉਣ ਤੋਂ ਬਾਅਦ ਦੇ ਵਿੱਚ ਉਸ ਫਟਕਰੀ ਦੇ ਟੁਕੜੇ ਨੂੰ ਦੇਖਦੇ ਹੋਏ ਤੁਸੀਂ ਬੋਲਣਾ ਕਿ ਜੇਕਰ ਸਾਡੀ ਕਾਰ ਦੇ ਵਿੱਚ ਨਜ਼ਰਦੋਸ਼ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਕਿਸੇ ਦਾ ਗੋਸ਼ ਕੀਤਾ ਕਰਵਾਇਆ ਹੈ ਜਿਸ ਕਰਕੇ ਸਾਡੇ ਘਰ ਵਿੱਚ ਕਿਸੇ ਵੀ ਕੰਮ ਨੂੰ ਕਰਨ ਦੇ ਨਾਲ ਸਾਨੂੰ ਸਫਲਤਾ ਨਹੀਂ ਮਿਲਦੀ ਜੋ ਵੀ ਸੰਡੇ ਘਰ ਦੇ ਵਿੱਚ ਪ੍ਰੋਬਲਮ ਮੁਸ਼ਕਲ ਚੱਲ ਰਹੀ ਹੈ ਉਹ ਇਸ ਫਟਕਰੀ ਦੇ ਨਾਲ ਸਾਡੇ ਘਰ ਦੇ ਵਿੱਚੋਂ ਦੂਰ ਚਲੀ ਜਾਵੇ ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ ਬੋਲੋ ਤਾਂ ਬਾਅਦ ਵਿੱਚ ਇਸ ਫਟਕਰੀ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਤੇ ਬਾਹਰ ਲਿਜਾ ਕੇ ਕਿਸੇ ਵੀ ਜਗ੍ਹਾ ਤੇ ਤੁਸੀਂ ਪੂਰੇ ਗੁੱਸੇ ਦੇ ਨਾਲ ਪੂਰੇ ਕਰੋਧ ਨਾਲ ਇਸ ਫਿਟਕਰੀ ਦੇ ਟੁਕੜੇ ਨੂੰ ਸੁੱਟ ਦੇਣਾ ਜਗਤਵਾਂਡੇ ਘਾੜ ਦੇ ਆਸ-ਪਾਸ ਕਿਤੇ ਗੰਦੀ ਨਾਲੀ ਹੈ ਉੱਥੇ ਤੁਸੀਂ ਉਸ ਨੂੰ ਸੁੱਟ ਸਕਦੇ ਹੋ ਐਸ ਤੋਂ ਇਲਾਵਾ ਜੇਕਰ ਤੁਹਾਡੇ ਘਾੜ ਦੇ ਆਲੇ ਦੁਆਲੇ ਕੋਈ ਕੂੜਾ ਕਰਕਟ ਹੈ ਕੋਈ ਮਿੱਟੀ ਹੈ ਤੁਸੀਂ ਉੱਥੇ ਕੈਨ ਤੋਂ ਭਾਵ ਕੇ ਇਸ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਕਿਸੇ ਗੰਦਗੀ ਵਾਲੀ ਜਗਾ ਤੇ ਸੁੱਟਣਾ ਹੈ ਤੇ ਕੂੜਾ ਕਰਕਟ ਹੋਵੇ ਸਾਫ਼ ਸੁਥਰੀ ਜਗਾ ਤੁਸੀਂ ਨਹੀਂ ਸੁੱਟਣਾ ਕਿਉਂਕਿ ਏਜ ਆਫ ਫਿਟਕਰੀ ਹੈ ਇਹ ਆਪਣੇ ਨਾਲ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਮੁਸ਼ਕਲ ਨੂੰ ਦੂਰ ਕਰਦੀ ਹੈ ਇਸ ਪਾਣੂ ਤੁਸੀਂ ਆਪਣੇ ਘਰ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ ਜਦੋਂ ਵੀ ਤੁਹਾਨੂੰ ਆਪਣੇ ਕੰਮ-ਕਾਰ ਤੋਂ ਸਮਾਂ ਮਿਲਦਾ ਉਸ ਸਮੇਂ ਤੁਸੀਂ ਸੁਪਾਣੂ ਕਰ ਸਕਦੇ ਹੋ ਇਸ ਤਰੀਕੇ ਨਾਲ ਜਿਵੇਂ ਤੁਸੀਂ ਫਿਟਕਰੀ ਆਪਣੇ ਘਰ ਤੋਂ ਬਾਹਰ ਸੁੱਟੋਗੇ ਸੁੱਟਣ ਤੋਂ ਬਾਅਦ ਵਿੱਚ ਉਸ ਸਮੇਂ ਤੁਸੀਂ ਇੱਕ ਹਲਦੀ ਵਾਲਾ ਪਾਣੀ ਤਿਆਰ ਕਰਨਾ ਤੁਸੀਂ ਕੱਚਾ ਦਾ ਕੋਈ ਵੀ ਬਰਤਨ ਲੈਣਾ ਤੇ ਉਸ ਵਿੱਚ ਤੁਸੀਂ ਛੋਦ ਪਾਣੀ ਪਾ ਲੈਣਾ ਤੇ ਸਾਬ ਸੁਤਰਾ ਥੋੜੀ ਜਿਹੀ ਇੱਕ ਚਮਚ ਹਲਦੀ ਹਲਦੀ ਵਾਲਾ ਪਾਣੀ ਤਿਆਰ ਕਰਨਾ ਤੇ ਪਾਣੀ ਤਿਆਰ ਕਰਕੇ ਤੁਸੀਂ ਓਮ ਨਾਵੇ ਓਮ ਨਾਵੇ ਪਗਵਤ ਵਾਸੂ ਦੇਵੇ ਨਵੇਂ ਮੰਤਰ ਦਾ ਜਾਪ ਬੋਲਣਾ ਤੁਸੀਂ ਆਪਣੇ ਘਰ ਦੇ ਵਿੱਚ ਹਲਦੀ ਵਾਲੇ ਪਾਣੀ ਦਾ ਛਿੜਕਾ ਕੋਨੇ-ਕੋਨੇ ਵਿੱਚ ਕਰ ਦੇਣਾ ਇਸ ਨਾਲ ਹਲਦੀ ਵਾਲਾ ਪਾਣੀ ਛਿੜਕਾ ਕਰਨ ਨਾਲ ਕੀ ਹੋਵੇਗਾ ਕਿ ਤੁਹੇ ਕੀ ਹੋਵੇਗਾ ਜਿਵੇਂ ਕਿ ਪਹਿਲਾਂ ਤੁਸੀਂ ਫਟਕਰੀ ਦਾ ਉਪਾਅ ਕਰਕੇ ਆਪਣੇ ਘਰ ਦਾ ਨਜਾ ਦੋਸ਼ ਤੇ ਕਿਸੇ ਦਾ ਕੀਤਾ ਕਰਵਾਇਆ ਤਾੰਤ੍ਰਿਕ ਕਰਿਆਵਾ ਫਿਰ ਕਿਸੇ ਦੁਸ਼ਮਣ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਤੁਹਾਨੂੰ ਕਹਦੀ ਸਾਰੇ ਨੈਗੇਟਿਵ એનર્ਜੀ ਨੂੰ ਤੁਸੀਂ ਉਸ ਫਟਕਰੀ ਦੇ ਟੁਕੜੇ ਦੇ ਨਾਲ ਘਾਤੋ ਬਾਰ ਕਰ ਦਿੱਤਾ ਫਟਕਰੀ ਦਾ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਉਸ ਪਾਰ ਨੂੰ ਜਿੱਥੇ ਤੁਹਾਡਾ ਵਪਾਰ ਚੱਲਦਾ ਜਾਂ ਕੋਈ ਕਾਰੋਬਾਰ ਚੱਲਦਾ ਜਾਂ ਕੋਈ ਸ਼ਾਪ ਹੈ ਉਹ ਤੇ ਵੀ ਸੁਪਾਣਾ ਤੁਸੀਂ ਕਰ ਸਕਦੇ ਹੋ ਤੁਹਾਡਾ ਕੋਈ ਵੀ ਵਪਾਰ ਤੁਹਾਡਾ ਜੇਕਰ ਨਹੀਂ ਚੱਲਦਾ ਕਹਿਣ ਤੋਂ ਭਾਵ ਕਿ ਤੁਹਾਡੀ ਕੋਈ ਸ਼ਾਪ ਵਗੈਰਾ ਨਹੀਂ ਹੈ ਤਾਂ ਤੁਸੀਂ ਸੁਪਾਣਾ ਆਪਣੇ ਘਰ ਦੇ ਵਿੱਚ ਜ਼ਰੂਰ ਕਰੋ ਕਿਉਂਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਹਨ ਅਚਾਨਕ ਉਹਨਾਂ ਦੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਦੁਰਘਟਨਾ ਹੋਣੀ ਸ਼ੁਰੂ ਹੋ ਜਾਂਦੀ ਹੈ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਵਿੱਚ ਉਹਨਾਂ ਦੀ ਸਿਹਤ ਜਿਹੜੀ ਹੈ ਖਰਾਬ ਹੁੰਦੀ ਹੈ ਜਿਹੜੇ ਫੈਮਿਲੀ ਮੈਂਬਰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ ਇਸ ਤਰ੍ਹਾਂ ਹੁੰਦਾ ਹੈ ਕਿ ਫਟਕਰੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਹਨ ਉਹਨਾਂ ਦੂਰ ਕਰ ਦੇਵੇਗੀ ਤੁਸੀਂ ਦੇਖੋਗੇ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਇਸ ਦੇ ਨਾਲ ਜਿੰਨੇ ਵੀ ਤੁਹਾਡੇ ਘਰ ਵਿੱਚ ਪੈਸੇ ਆਉਣ ਦੇ ਰਸਤੇ ਬੰਦ ਹੋ ਚੁੱਕੇ ਹਨ ਉਹ ਖੁੱਲ ਜਾਣਗੇ ਫਟਕਰੀ ਦਾ ਛੋਟਾ ਜਿਹਾ ਟੁਕੜਾ ਤੁਹਾਡੇ ਘਰ ਵਿੱਚ ਜਿੰਨੇ ਵੀ ਦੋਸ਼ ਆਣ ਉਹਨਾਂ ਨੂੰ ਦੂਰ ਕਰ ਦੇਵੇਗਾ ਇਸ ਪਾਣ ਨੂੰ ਇੱਕ ਵਾਰ ਕਰਕੇ ਜ਼ਰੂਰ ਦੇਖਿਓ ਤੁਹਾਨੂੰ ਇਸ ਦਾ ਲਭ ਜ਼ਰੂਰ ਹੋਵੇਗਾ ਸੰਗਤ ਜੀ ਇਸ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ